ਤੰਬੂ ਵਾਲਿਆਂ ਨੇ ਆਹ ਤਣੀ ਵਧੀਆ ਦਿੱਤੀ ਹੋਈ ਹੈਗੀ ਜੀ, ਲੀੜਾ ਲੱਤਾ ਟੰਗਣ ਵਾਸਤੇ। ਦੇਖ ਕੇ ਕਿੱਡਾ ਕੁ ਦਿਨ ਚੜ੍ਹ ਗਿਆ। ਉਹ ਬੱਲੇ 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 ਬੱਲੇ, CNG। ਸੋਹਣੀ ਸਵੇਰ ਆ ਭਾਈ। 7:15 ਹੋਇਆ, 7:15 ਹੋਏ ਆ। 12ਵੇਂ ਮਹੀਨੇ ਦੀ ਅੱਜ 12 ਤਰੀਕ, ਸਾਲ 2025, ਦਿਨ ਹੈਗਾ ਵੀਰਵਾਰ। ਤੇ ਆਹ ਆਪਣਾ ਤੰਬੂ ਪਹਿਲਾਂ ਆਪਾਂ ਰਾਤ ਉਧਰਲੇ ਪਾਸੇ ਲਾਇਆ ਸੀਗਾ ਜੀ, ਤੇ ਫਿਰ ਪੈਟਰੋਲ ਪੰਪ ਵਾਲੇ ਬਾਈ ਕਹਿੰਦੇ, ਆਹ ਗੈਸ ਵਾਲਾ ਪੰਪ ਆ ਇਹ, ਇਹ ਕਹਿੰਦੇ ਭਾਈ ਇੱਧਰ ਲਾ ਲਓ ਤੁਸੀਂ ਤੰਬੂ, ਉਧਰ ਰਹਿਣ ਦਿਓ ਕਹਿੰਦੇ। ਤੇ ਮਾਰ ਗਏ ਮਾੜੀ ਝਾਤ, ਕੀ ਕਹਿੰਦੇ ਆ ਮੁੰਡੇ?
ਆ ਗਏ, ਆ ਗਏ, ਬਸ ਝਾਤ ਮਾਰਨ ਦੀ ਜ਼ਰੂਰਤ।
ਆ ਜਾਓ, ਆ ਜਾਓ ਕਰਾਂ।
ਮੈਂ ਕਹਿੰਦਾ ਪੂਰੀਆਂ ਤਿਆਰੀਆਂ।
ਆ ਜਾਓ। ਐਨੇ ਬਚਾ ਰੱਖਿਆ ਜੀ ਆਪਾਂ ਨੂੰ ਆਹ ਉਤਲੇ ਵਾਲੇ ਕਾਗਜ਼ ਨੇ, ਨਹੀਂ ਤਾਂ ਕੰਮ ਔਖਾ ਸੀਗਾ ਠੰਡ ਵਾਲਾ। ਰਾਤ ਨੂੰ ਠੰਡ ਬਹੁਤ ਹੋ ਜਾਂਦੀ ਆ। ਤੇ ਆਹ ਥਾਂ ਹੈਗੀ ਹੈ ਜਿਹੜੀ ਆਗਰ ਹੈ ਜੀ, ਆਗਰ ਨਾਂ ਗਾ ਬਸ। ਆਗਰ ਵੀ ਇੱਕ ਜ਼ਿਲ੍ਹਾ ਹੀ ਹੈਗਾ। ਇੱਥੋਂ ਆਪਾਂ 5-7 ਕਿਲੋਮੀਟਰ ਜਾਵਾਂਗੇ ਤੇ ਆਗਰ ਪਹੁੰਚ ਜਾਵਾਂਗੇ। ਤੇ ਕਰਦੇ ਆ ਫਿਰ ਅੱਜ ਦਾ ਸਫ਼ਰ ਥੋੜ੍ਹੇ ਸਮੇਂ ਤੱਕ ਸ਼ੁਰੂ ਭਾਈ। ਰਾਜਸਥਾਨ ਭਾਵੇਂ ਹਜੇ ਇੱਥੋਂ 50-60 ਕਿਲੋਮੀਟਰ ਦੂਰ ਪਿਆ ਗਾ ਜੀ, ਪਰ ਕਿਤੇ ਨਾ ਕਿਤੇ ਆ ਖਾਲੀ ਪਏ ਥਾਂ ਰਾਜਸਥਾਨ ਦਾ ਥੋੜ੍ਹਾ ਬਹੁਤ ਭੁਲੇਖਾ ਪਾ ਦਿੰਦੇ ਹੈਗੇ। ਤੇ ਇਧਰਲੇ ਪਾਸੇ ਲੱਗੀਆਂ ਭਾਈ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਪੌਣ ਚੱਕੀਆਂ, ਤੇ ਥੱਲੇ ਪੌਣ ਚੱਕੀਆਂ ਦੇ ਹੇਠਾਂ ਇਧਰਲੇ ਪਾਸੇ ਸੋਹਣਾ ਖੇਤ, ਸਰ੍ਹੋਂ ਦੇ ਵਧੀਆ ਫੁੱਲ ਨਿਕਲੇ ਹੋਏ ਆ ਜੀ। ਤੇ ਸੋਹਣੀ ਸਵੇਰ ਆ ਜੀ। ਆਹ ਸੜਕਾਂ ਸਿੱਧੀਆਂ ਜਾਂਦੀਆਂ ਭਾਈ ਰਾਜਸਥਾਨ ਵੱਲ ਨੂੰ। ਇਧਰਲੇ ਪਾਸੇ ਆਪਾਂ ਖੱਬੇ ਹੱਥ ਨੂੰ ਜਾਈ ਜਾਂਦੇ ਹੈਗੇ, ਤੇ ਪਰਲੇ ਪਾਸੇ ਵੀ ਸਾਰਾ ਇਲਾਕਾ ਜਿਹੜਾ ਖਾਲੀ ਪਿਆ ਗਾ, ਖੇਤ ਬੰਨਾ ਸਾਰਾ ਖਾਲੀ ਪਿਆ ਗਾ। ਤੇ ਕਿਤੇ ਨਾ ਕਿਤੇ ਇਦਾਂ ਦੀ ਸਰ੍ਹੋਂ ਜਾਂ ਕੋਈ ਕਣਕ ਜਾਂ ਕੋਈ ਹੋਰ ਫਸਲਵਾੜੀ ਦੇਖਣ ਨੂੰ ਮਿਲ ਜਾਂਦੀ ਆ, ਪਰ ਜ਼ਿਆਦਾਤਰ ਖੇਤ ਆ ਜਿਹੜੇ ਖਾਲੀ ਪਏ ਹੋਏ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖਦੇ ਹਾਂ ਜੀ ਅੱਜ ਕਦੋਂ ਕੁ ਪਹੁੰਚਾਂਗੇ ਭਾਈ ਰਾਜਸਥਾਨ। ਸੰਦੀਪ ਵੀ ਖੁਸ਼ ਹੋ ਜਾਊਗਾ ਜਦੋਂ ਰਾਜਸਥਾਨ ਵਗ ਗਿਆ। ਘਰ-ਬਾਰ ਮੁੰਡੇ ਦਾ ਰਾਜਸਥਾਨ ਆ ਨਾ, ਤੇ ਹੈ ਭਾਵੇਂ ਪਰਲੇ ਸਿਰੇ ਤੇ, ਪਰ ਖੁਸ਼ ਉਹਨੇ ਹੋ ਜਾਣਾ ਇੱਕ ਵਾਰੀ ਵੀ ਜਮਾਂ ਨੇੜੇ ਆ ਗਏ।
ਤੇ ਬਸ ਅੱਧਾ ਕੁ ਦਿਨ ਤਾਂ ਲੱਗ ਹੀ ਜਾਊਗਾ ਜੀ ਅੱਜ। ਇੱਕ ਵਾਰੀ ਚਾਹ ਪਾਣੀ ਪੀ ਲਈਏ। ਤੇ ਇਧਰਲੇ ਪਾਸੇ ਆ ਜਿਹੜਾ ਪਿਆ ਨਾ, ਇਹ ਫੰਗ ਹੈ ਜੀ, ਇਹਦਾ ਆਪਣੇ ਪੌਣ ਚੱਕੀ ਦਾ ਫੰਗ ਹੈਗਾ, ਕਿੰਨਾ ਵੱਡਾ ਹੈਗਾ। ਉਹ ਪਿਆ ਜੀ ਇੱਕ ਕਿੱਲੇ 'ਚ ਤਾਂ ਪੂਰਾ ਤਾਹਾਂ ਲੱਗਿਆ ਹੁੰਦਾਗਾ ਜਦੋਂ ਉਹਦੇ ਤੇ ਪੱਖੇ ਜੇ ਤੇ, ਉਹ ਤਾਂ ਛੋਟਾ ਲੱਗਦਾ। ਉਹ ਕਿੱਥੋਂ ਤੱਕ ਪਿਆਗਾ। ਆ ਬੈਠਿਆ ਜੀ ਆਪਣੇ ਸਾਥੀ। ਜਿੰਨਾ ਟਾਈਮ ਪੈਟਰੋਲ ਨਹੀਂ ਪੂਰਾ ਹੁੰਦਾ, ਕਾਹਨੂੰ ਤੁਰਦੇ ਆ ਇਹ? ਕਹਿਤੀ ਚਾਹ ਹੈਂ?
ਉਹ ਧੁੱਪ ਸੋਹਣੀ ਐ।
ਆ ਕੜਾਈ ਆ ਭਰਿਆ ਨਾ ਜਿਹੜਾ ਉਹਦਾ ਆਪਣਾ।
ਇਹ ਦੱਸਾਂ, ਮੈਨੂੰ ਕੜਾਹੇ ਤੋਂ ਯਾਦ ਆ ਗਿਆ, ਹਰਪਾਲ ਬਾਈ ਨੂੰ ਇੱਕ ਕਮੈਂਟ ਆਇਆ ਸੀ ਕੁੰਡੇ ਵਾਲਾ।
ਹਾਂ,
ਮੈਂ ਹੁਣੀ ਉਹਦਾ ਕਮੈਂਟ ਦਾ ਰਿਪਲਾਈ ਕਰਕੇ ਹਟਿਆ।
ਕੀ ਕਹਿੰਦਾ ਬਾਈ?
ਮੈਨੂੰ ਆ ਮੈਂ ਕੁੰਡੇ ਕੜਾਹੇ ਦੇ ਕੁੰਡਿਆਂ ਤੋਂ ਯਾਦ ਆ ਗਿਆ ਇਹਦੇ ਕੰਨ। ਕਹਿੰਦਾ ਕੜਾਹੇ ਦੇ ਕੁੰਡੇ ਤੇਰਾ ਕੰਨ ਕੱਢਿਆ।
ਕੱਲ ਦੇ ਵਲੌਗ 'ਚ
ਕੜਾਈ ਦੇ ਕੁੰਡੇ ਵਾਲਾ ਕਮੈਂਟ ਵੀ ਯਾਦ ਆਉਂਦਾ ਕਿ ਨਹੀਂ? ਯਾਦ ਹੀ ਹੈਗਾ ਬਾਈ।
ਕੱਲ ਕੰਨ ਬਾਹਰ ਸੀਗੇ।
ਕਹਿੰਦਾ ਕਮੈਂਟਸ ਪੜ੍ਹ ਕੇ ਮੈਂ ਕਿਹਾ ਹਾਂਜੀ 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 ਯਾਦ ਹੀ ਆ। ਮੈਂ ਕਿਹਾ।
ਕੱਲ ਕੰਨ ਬਾਹਰ ਸੀਗੇ ਤੇਰੇ।
ਇਹ ਸ਼ੁਰੂ ਹੋ ਗਿਆ ਜੀ ਸ਼ਹਿਰ ਆਗਰ, ਤੇ ਆਪਣੇ ਖਿਆਲ ਨਾਲ ਇਹ ਆਖਰੀ ਜ਼ਿਲ੍ਹਾ ਹੋਊਗਾ ਮੱਧ ਪ੍ਰਦੇਸ਼ ਦਾ। ਇਸ ਤੋਂ ਬਾਅਦ ਤਾਂ ਥੋੜਾ ਬਹੁਤ ਹੋਰ ਇਲਾਕਾ ਆਊਗਾ ਜ਼ਰੂਰ ਮੱਧ ਪ੍ਰਦੇਸ਼ ਦਾ। ਤੇ ਬੜਾ ਧੰਨਵਾਦ ਪਿੱਛੇ ਜਿਹੜੇ ਸ਼ਹਿਰ ਪਿੰਡ ਰਹੇ ਹੈਗੇ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਇੰਦੌਰ ਵਾਲੇ ਹੋ ਗਏ ਭੈਣ ਭਾਈ ਤੇ ਉਜੈਨ ਵਾਲੇ ਹੋ ਗਏ ਸਾਰੇ। ਕੈਸੇ ਹੋ ਜੀ? ਇਹ ਆ ਜੀ ਅੱਜ ਦਾ ਆਪਣਾ ਖਾਣਾ ਦਾਣਾ, ਤੇ ਪਰੌਠਾ ਗਾ ਭਾਈ ਆਲੂ ਵਾਲਾ ਇਹ, ਤੇ ਨਾਲ ਚਾਰ ਹੈ ਤੇ ਚਾਹ ਦਾ ਕੱਪ ਹੈਗਾ, ਆਉਂਦਾ ਚਾਹ ਦਾ ਕੱਪ ਹੈ। ਨਿੰਮਾਂ ਦੀ ਛਾਂ ਹੇਠਾਂ ਭਾਈ ਮਾਲ ਡੰਗਰ ਬੈਠਾ ਗਾ, ਬੰਨਿਆ ਹੋਇਆਗਾ, ਕਿਸੇ ਦੇ ਰੱਖੇ ਹੋਏ ਹੈਗੇ। ਇਦਾਂ ਲੱਗਦਾ ਜਿਵੇਂ ਜੇਠ ਹਾੜ ਦੀ ਸਿਖਰ ਦੁਪਹਿਰ ਹੋਵੇ ਤੇ ਉਹਦੇ ਥੱਲੇ ਪਸ਼ੂ ਬੰਨੇ ਹੋਣ, ਪਰ ਨਹੀਂ, ਸਿਆਲਾਂ ਦੇ ਦਿਨ ਆਗੇ ਜੀ। ਤੇ ਇਧਰਲੇ ਪਾਸੇ ਸਾਹਮਣੇ ਸੜਕ ਦੇ ਪਰਲੇ ਬੰਨੇ ਪਹਾੜ ਜਿਹੜੇ ਤੁਸੀਂ ਦੇਖੀ ਜਾਂਦੇ ਹੋ, ਜ਼ਿਆਦਾ ਵੱਡੇ ਨਹੀਂ ਹੈਗੇ, ਛੋਟੇ ਹੀ ਹੈਗੇ। ਇਹਨਾਂ ਦਾ ਨਾਮ ਹੈਗਾ ਜੀ ਕਟਨ। ਇਹ ਕਟਨ ਪਹਾੜ ਹੈਗੇ। ਤੇ ਇਧਰਲੇ ਪਾਸੇ ਭੈਣਾਂ ਬੈਠੀਆਂ, ਜਵਾਕ ਬੈਠੇ ਹੈਗੇ, ਇਹ ਬੱਸ ਨੂੰ ਉਡੀਕੀ ਜਾਂਦੇ ਜੀ। ਐਦਾਂ ਹੀ ਰਾਹ ਖੜੇ ਬੱਸ ਖੜ ਜਾਂਦੀ ਹੈਗੀ, ਹੱਥ ਚੱਕਦੇ ਆ ਤਾਂ ਕੋਈ ਖਾਸ ਅੱਡਾ ਨਹੀਂ ਬਣਿਆ ਹੋਇਆ। ਖਾਸ ਅੱਡੇ ਵੀ ਹੈਗੇ ਹੈਗੇ, ਪਰ ਜਿਹੜੇ ਆਮ ਛੋਟੇ ਪਿੰਡ ਆਉਂਦੇ ਆ ਜਾਂ ਘਰ-ਬਾਰ ਆਉਂਦੇ ਹੈਗੇ, ਉਹ ਇਦਾਂ ਹੀ ਭਾਈ ਸੜਕ ਦੇ ਕਿਨਾਰੇ ਬੈਠ ਜਾਂਦੇ ਹੈਗੇ ਤੇ ਬੱਸ ਤੇ ਚੜ੍ਹ ਜਾਂਦੇ ਆ ਸ਼ਹਿਰਾਂ ਨੂੰ, ਕੰਮ ਧੰਦਿਆਂ ਨੂੰ ਜਿਹੜੇ ਜਾਂਦੇ ਹੈਗੇ।
क्या नाम है जी आपका?
धनराज।
धनराज, कैसे हो? ठीक हो?
ठीक है।
आपका क्या नाम है जी?
रजत।
रजत। हमें यहाँ से राजस्थान कितना पड़ेगा अभी?
50 किलोमीटर पड़ेगी बॉर्डर आपको।
50 ਕਿਲੋਮੀਟਰ। ਕਾਫੀ ਭੈਣਾਂ ਭਾਈਆਂ ਤੋਂ ਪੁੱਛਿਆ ਜੀ, ਕੋਈ 40 ਕਹਿੰਦਾ ਤੇ ਕੋਈ 50 ਤੇ ਕੋਈ 60, ਇੱਕ ਬਾਈ ਦਾ ਕਹਿੰਦਾ ਹਜੇ 200 ਹੀ ਪਊਗਾ। ਗੂਗਲ ਬਾਬਾ ਵੀ ਚੰਗੀ ਤਰ੍ਹਾਂ ਦੱਸ ਨਹੀਂ ਰਿਹਾ ਵੀ ਕਿੱਥੇ ਜੇ ਬਾਰਡਰ ਆ। ਕਹਿੰਦੇ ਭਾਈ ਬਾਹਲੇ ਪਾਸੇ ਬਾਰਡਰ ਲੱਗਦਾ ਰਾਜਸਥਾਨ ਦਾ, ਐਸ ਕਰਕੇ ਮੈਂ ਵੀ ਉਲਝਿਆ ਪਿਆਂਗਾ। ठीक, क्या काम करते हो जी?
ये भैंस चरा रहे हैं, भैंस है हमारी।
ये आपकी है?
हाँ हाँ हाँ।
भैंसें चरा रहे हो? चरा रहे हो। ये ऐसे खुले कहाँ तक निकल जाते हो?
नहीं, बस ये बल्ली बल्ली पे ये हमारी बल्ली है।
ये हमारी जगह है, इसमें चराते हैं।
हाँ हाँ,
आपकी जगह है जी?
हाँ, ये पूरा वही।
ये बल्ला हमारा ही है पूरा।
अच्छा, आगे नहीं जा सकते फिर? क्या जा सकते हो कहीं भी?
नहीं, दूसरे की भी उसमें।
दूसरे की जगह में थोड़ी जाती है।
ये हमारी जगह है नहीं, तो हम इसमें चरा।
नहीं, आपकी जगह जे आपके नाम है या कैसे है?
हाँ, हमारे नाम से।
हाँ
आपके ये पहाड़ जो कटन पहाड़ हैं,
हाँ
हाँ
ये आपके नाम है?
हाँ
हाँ
कागज जैसे
हाँ
हाँ
ज़मीन होती है वैसे है।
हाँ हाँ
हाँ
आप इसके खेती करो, कुछ भी करो,
हाँ, ये हमारा नाम से ही पूरा।
हाँ, कुछ भी करो।
ये आपके नाम से है पूरा, आपकी ज़मीन है।
हाँ हाँ,
हाँ,
अच्छा, हमें लगे ऐसे ये खाली पड़े हैं,
नहीं नहीं, हमारे नाम से है।
खाली नहीं, सबके कब्जे हैं।
सबके कब्जे हैं,
कब्जे भी है और वो मोर्ची भी है।
बाप दादा के टाइम से हमारे नाम से।
बाप दादा के टाइम से है। ठीक है, ठीक है। बस आ गई ले भाई, ऐदा ही बस खड़ जाती है। ये पौन चक्की जो लगती है,
हाँ
हाँ
ये पहाड़ के ऊपर ही है,
हाँ
हाँ,
जिसका कोई किराया देते हैं?
हाँ, किराया देते हैं नहीं।
किराया पहले देते हैं ना पैसे,
लीज लीज पे जमीन लेके।
साल हर साल देते हैं या हर महीना कैसे पैसे
नहीं नहीं।
या फिर एक साथ खरीद लेते हैं वो जमीन।
देता है? अच्छा, आपसे वो ज़मीन खरीद लेते हैं
हाँ
हाँ हाँ
उतनी?
हाँ, वो लगता है वो, और कोई किराए से दे देता है, ऐसे होता है।
हाँ, अच्छा, कोई किराए से दे देता है
हाँ, 15-20 हजार रुपये लेता होगा।
एक महीने का।
हाँ।
हाँ,
ठीक है, शुक्रिया भाई।
कौन सा वाला है चैनल?
Bittu failure.
Bittu failure.
ਹਾਂ, ਹੈਲੋ। ਤੇ ਭਾਈ ਬੜੀ ਵਧੀਆ ਗੱਲ ਪਤਾ ਲੱਗੀ ਹੈ ਨਾ, ਕਿਸੇ ਹੋਰ ਪਾਸੇ ਨਹੀਂ ਲੈ ਕੇ ਜਾਂਦੇ। ਤੇ ਇਹ ਕਹਿੰਦੇ ਸਾਡੇ ਨਾਂ ਗੇ, ਸਾਡੇ ਬਾਪ ਦਾਦਿਆਂ ਤੋਂ ਪਿੱਛੇ ਤੋਂ ਪੀੜ੍ਹੀਆਂ ਤੋਂ ਕੰਮ ਇਹ ਚੱਲਦਾ ਆਉਂਦਾਗਾ। ਇਹ ਪਹਾੜ ਸਾਡੇ ਨਾਮ ਆਗੇ, ਐਵੇਂ ਨਹੀਂ ਪਏ ਇਹ। ਆਪਾਂ ਨੂੰ ਇਦਾਂ ਹੀ ਸੀਗਾ ਜੀ, ਘਾਹ ਫੂਸ ਉੱਤੇ ਖੜਾਗਾ ਵੀ ਐਵੇਂ ਹੀ ਆਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਗਾਂਹ ਵੱਲ। ਆ ਜਾ ਆ ਜਾ ਕੇ ਨਾ। ਫੇਲ ਬੰਦਾ ਜੀ ਹਰਪਾਲ ਸਿੰਘ ਤੇ ਸੰਦੀਪ ਦਾ ਸਫਰਨਾਮਾ ਆਪਣਾ ਸਾਥੀ ਅੱਗੇ ਗਿਆ। ਤੇ ਹਰਪਾਲ, ਫੇਸਬੁੱਕ ਤੇ ਲੱਗ ਗਿਆ ਵੀਡੀਓ ਪਾਉਣ?
ਹਾਂ, ਆਪਾਂ ਨੂੰ ਹੋ ਗਏ 5-7 ਦਿਨ ਪਾਉਂਦੇ ਨੂੰ।
5-7 ਦਿਨ ਹੀ ਹੋਏ ਹੈਗੇ। ਤੇ ਫੇਸਬੁੱਕ ਤੇ ਪਹਿਲਾਂ ਭਾਈ ਪੇਜ ਹੈ ਨਹੀਂ ਸੀਗਾ, ਕੱਲੀਆਂ YouTube ਤੇ ਹੀ ਪਾਉਂਦਾ ਸੀ ਬਲੌਗ। ਤੇ ਹੁਣ ਹਰਪਾਲ ਸਿੰਘ ਹੋਣੀ ਕਹਿੰਦੇ ਫੇਲ ਬੰਦਾ ਆਪਣਾ ਫੇਸਬੁੱਕ ਤੇ ਵੀ ਆ ਗਿਆ। ਫੇਲ ਬੰਦੇ ਦੇ ਨਾਮ ਤੇ ਹੈ ਨਾ, ਫੇਲ ਬੰਦੇ ਦੇ ਨਾਂ ਤੇ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਵੀ ਹੁਣ ਬਲੌਗ ਜਿਹੜਾ ਪਾਉਣ ਲੱਗ ਗਿਆ।
ਹਾਂ, ਉਹੀ ਚੈਨਲ ਆ।
ਉਧਰ ਵੀ ਦੇਖ ਲਿਓ ਭਾਈ ਸਾਰੇ ਜਾਣੇ।
ਸਾਰੇ ਹੀ ਦੇਖ ਲਏ ਜੀ।
ਹੁਣ ਆਪਾਂ ਭਾਈ ਆਮਲਾ ਪਿੰਡ ਦੇ ਵਿੱਚ ਖੜੇ ਆਂਗੇ। ਪਿੰਡ ਦਾ ਨਾਂ ਹੈਗਾ ਆਮਲਾ। ਇੱਧਰ ਸਾਹਮਣੇ ਬੋਰਡ ਲੱਗਿਆ ਹੋਇਆ ਗਾ ਤੇ ਲਿਖਿਆ ਗਾ ਭੋਪਾਲ। ਭੋਪਾਲ ਨੂੰ ਕਹਿੰਦੇ ਭਾਈ ਇੱਧਰ ਸਿੱਧਾ ਜਾਓ, 190 ਕਿਲੋਮੀਟਰ ਪੈ ਜਾਂਦਾ ਗਾ, ਤੇ ਸਾਜਾਪੁਰ 68 ਕਿਲੋਮੀਟਰ ਤੇ ਸਰੰਗਪੁਰ 60, ਨਲਖੇੜਾ 15 ਕਿਲੋਮੀਟਰ। ਬਿਲਕੁਲ ਸਿੱਧਾ ਇੱਧਰ ਨੂੰ, ਪਰ ਆਪਣਾ ਰਾਹ ਇੱਧਰਲਾ ਜੀ, ਆਪਾਂ ਸਿੱਧਾ ਜਾਈ ਜਾਂਦੇ ਹੈਗੇ ਭਾਈ। ਇਹ ਆਪਾਂ ਸੁਸਨੇਰ ਸ਼ਹਿਰ ਦੇ ਵਿੱਚ ਖੜੇ ਆ ਜੀ, ਤੇ ਜ਼ਿਲ੍ਹਾ ਹੈਗਾ ਆਗਰ, ਜਿੱਥੋਂ ਆਪਾਂ ਭਾਈ ਆਏ ਆਂਗੇ ਸਵੇਰੇ। ਥੋੜਾ ਜਿਹਾ ਪਿੱਛੇ ਤੋਂ ਹੀ ਆਏ ਆ, 10 ਕਿਲੋਮੀਟਰ ਪਹਿਲਾਂ ਤੋਂ ਤੁਰੇ ਸੀਗੇ। ਤੇ ਇੱਥੋਂ ਜਿਹੜਾ ਗੂਗਲ ਬਾਬਾ ਦੱਸਦਾਗਾ ਵੀ ਰਾਜਸਥਾਨ ਭਾਈ 15 ਕਿਲੋਮੀਟਰ ਕਹਿੰਦਾ ਤੁਹਾਨੂੰ ਹੋਰ ਜਾਣਾ ਪਊਗਾ ਤੇ ਬਾਰਡਰ ਪੈ ਜਾਊਗਾ 15 ਕਿਲੋਮੀਟਰ ਤੇ। ਤੇ ਇਧਰਲੇ ਪਾਸੇ ਖੜੇ ਭਰਾ, ਉਹਨਾਂ ਤੋਂ ਪੁੱਛਿਆ ਤਾਂ ਕਹਿੰਦੇ 45 ਕਿਲੋਮੀਟਰ ਤੇ ਬਾਰਡਰ ਪਊਗਾ। ਤੇ ਉਲਝੇ ਪਏ ਆਂਗੇ। ਤੇ ਇੱਕ ਇਹ ਜਿਹੜਾ ਜ਼ਿਲ੍ਹਾ ਪੈਂਦਾ ਨਾ, ਜ਼ਿਲ੍ਹੇ 'ਚ ਇਹ ਸ਼ਹਿਰ ਦਾ ਨਾਂ ਹੈਗਾ ਸੁਸਨੇਰ ਤੇ ਜ਼ਿਲ੍ਹਾ ਪੈਂਦਾਗਾ ਆਗਰ। ਤੇ ਆਗਰ ਦੇ ਪਿੱਛੇ ਨਾ ਜੀ ਮਾਲਵਾ ਲਿਖਿਆ ਆਉਂਦਾਗਾ, ਤੇ ਉਹ ਗੱਲ ਦੀ ਨਹੀਂ ਸਮਝ ਆਈ ਵੀ ਉਹ ਕਿਉਂ ਲਿਖਿਆ ਆਉਂਦਾਗਾ ਮਾਲਵਾ। ਵੈਸੇ ਕਹਿੰਦੇ ਵੀ ਇਹ ਜਗ੍ਹਾ ਦਾ ਨਾਂ ਹੈਗਾ, ਮਤਲਬ ਜ਼ਿਲ੍ਹੇ ਦਾ ਨਾਂ ਹੈਗਾ ਆਗਰ, ਤੇ ਜਿਹੜਾ ਇਹਦਾ ਖੇਤਰ ਹੈਗਾ ਤੇ ਉਹ ਮਾਲਵਾ ਗਾ। ਵੀ ਕਿਸ ਤਰ੍ਹਾਂ ਮਾਲਵਾ, ਜੇ ਕਿਸੇ ਭੈਣ ਭਾਈ ਨੂੰ ਪਤਾ ਗਾ ਤਾਂ ਉਹ ਜ਼ਰੂਰ ਦੱਸਿਓ ਵੀ ਇਹ ਮਾਲਵਾ ਇਹਦੇ ਪਿੱਛੇ ਕਿਉਂ ਲੱਗਦਾ ਗਾ। ਹੈਗੇ ਭਲਾਂ ਦੀ ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਆ ਜੀ, ਪਰ ਰਾਜਸਥਾਨ ਨਾਲ ਹੋਣ ਕਰਕੇ ਨਾ ਪਹਿਰਾਵਾ ਤੇ ਬੋਲਬਾਣੀ ਜਿਹੜੀ ਕੁਛ ਨਾ ਕੁਛ ਰਾਜਸਥਾਨ ਦਾ ਭੁਲੇਖਾ ਪਾਉਂਦੀ ਹੈਗੀ। ਆਹ ਦੇਖੋ, ਰਾਜਸਥਾਨ ਨਾਲ ਆ ਜਾਂਦਾ ਨਾ ਜੀ ਬਿਲਕੁਲ, ਤੇ ਇਸ ਕਰਕੇ ਫਿਰ ਪਾਹ ਤਾਂ ਲੱਗਣਾ ਹੀ ਹੈਗਾ। ਕਿਉਂ ਸੰਦੀਪ? ਕਣਕ ਨੂੰ ਪਾਣੀ ਲਾਈ ਜਾਂਦੇ ਆ ਜੀ, ਐ ਨਹੀਂ ਪਤਾ ਪਹਿਲਾ ਪਾਣੀ ਲਾਉਂਦੇ ਆ ਕਿ ਦੂਜਾ। ਤੇ ਆਪਾਂ ਬੋਤਲ ਭਰ ਲਈਏ ਪਾਣੀ ਦੀ। क्या हाल है जी? ये कणक को पहला पानी लग रहा है कि दूसरा? दूसरा पानी लग रहा है। ठीक है, ठीक है जी। ये पानी पीने लायक है? हाँ, ठीक है, ठीक है, ठीक है। हम पंजाब से, कन्याकुमारी से आ रहे हैं अभी तो। ये पानी कहाँ से आता है जी?
हैं?
उधर है 3, 4, 5, 6 किलोमीटर नीचे नदी का।
नदी का पानी आता है। ये मोटर के सहारे आता है इधर?
मोटर।
या आपने गल में क्या लटकाया है?
ये टॉर्च है, रात को पानी ये करते हैं।
रात को पानी लगाने के लिए, खेत में गेड़ा मारने के लिए लाइट है। ये हमको चाहिए, हमको भी।
तुमको भी चाहिए?
हाँ, हमको भी चाहिए।
ऐसा उधर सोयत से ले लेना।
कहाँ से मिलेगा?
सोयत, सोयत, इधर सोयत आएगा ना आगे, सोयत में मिल जाएगा।
अच्छा, ठीक है, ठीक है। ओ, आपने तो बूट भी दूसरे डाल रखे हैं।
अरे ये भी अच्छे है, अच्छे है।
हैं? ये तो ये सड़कें बनाने वाले नहीं होते?
हाँ, ये पानी में काम करते हैं,
ये पानी में काम करते हैं। अच्छा,
पाँव गीला नहीं होता है, सर्दी नहीं लगती है।
ਬਹੁਤ ਵਧੀਆ ਜੀ, ਬਹੁਤ ਵਧੀਆ ਭਾਈ। ਬੂਟ ਵੀ ਦੂਜੇ ਪਾਏ ਹੋਏ ਆ ਪਾਣੀ ਲਾਉਣ ਵਾਸਤੇ, ਤੇ ਲਾਈਟ ਵੀ ਹੈਗੀ ਆ ਕੋਲੇ। ਪੂਰੀਆਂ ਸਹੂਲਤਾਂ ਰੱਖਦੇ ਆ ਜੀ ਖੇਤੀਬਾੜੀ ਦੇ ਮਾਮਲੇ ਦੇ ਵਿੱਚ। ਚਲੋ ਵਧੀਆ ਗੱਲ ਆ, ਹਨਾ ਜੀ। ਸਮਾਂ ਭਾਈ 4:30 ਹੋ ਗਿਆ ਤੇ ਆਪਾਂ ਖੜੇ ਆ ਭਾਈ ਚੈੱਕ ਪੋਸਟ ਤੇ। ਇਧਰਲੇ ਪਾਸੇ ਚੈੱਕ ਪੋਸਟ ਦਾ ਉਹ ਬਣਿਆ ਹੋਇਆ ਤੇ ਇਧਰਲੇ ਪਾਸੇ ਵੀ ਬਣਿਆ ਹੋਇਆ, ਪਰ ਅੱਜ ਕੱਲ ਇਹ ਰੁਲਿਆ ਜਿਹਾ ਪਿਆਗਾ ਕਿਉਂਕਿ ਇਹ ਗੱਲਬਾਤ ਬੰਦ ਪਈ ਹੈਗੀ। ਉਹ ਥੋੜਾ ਜਿਹਾ ਗਾਂਹ ਜਾਵਾਂਗੇ 100 ਮੀਟਰ ਤਾਂ ਫੇਰ ਗਾਹਾਂ ਨਾਕਾ ਲੱਗਿਆ ਹੋਇਆ। ਆਪਾਂ ਭਾਈ ਇੱਧਰ ਮੱਧ ਪ੍ਰਦੇਸ਼ 'ਚ ਖੜੇ ਆ ਹਜੇ ਵੀ, ਤੇ ਸਾਹਮਣੇ ਬਸ ਥੋੜੀ ਜਿਹੀ ਦੂਰੀ ਜਿਹੜਾ ਬਾਰਡਰ ਹੈਗਾ ਰਾਜਸਥਾਨ ਦਾ, ਤੇ ਆਪਾਂ ਸਾਹਮਣੇ ਬਸ ਥੋੜੀ ਦੂਰੀ ਹੱਦ ਹੈਗੀ ਜੀ, ਤੇ ਆਪਾਂ ਰਾਜਸਥਾਨ 'ਚ ਥੋੜੇ ਜਿਹੇ ਟਾਈਮ ਨੂੰ ਵਗ ਜਾਂਗੇ। ਰਾਜਸਥਾਨ 'ਚ ਹੀ ਆ ਜੀ ਬਸ। ਤੇ ਸੰਦੀਪ, ਡੰਡ ਲਾ ਦੇ ਫਿਰ ਦੋ ਚਾਰ ਹੁਣ, ਹੁਣ ਤਾਂ ਖੁਸ਼ ਆਂਗਾ। ਤੇ ਰਾਜਸਥਾਨ ਆ ਗਏ,
ਰਾਜਸਥਾਨ ਆ ਗਏ, ਆ ਗਏ, ਆ ਗਏ, ਹੁਣ ਤਾਂ ਆ ਗਏ।
ਖੁਸ਼ ਹੋ ਗਿਆ ਮੁੰਡਾ। ਤੇ ਟਾਇਰ ਵਧੀਆ ਚੱਲੀ ਜਾਂਦਾ?
ਹੁਣ ਮੈਂ ਕਹਿੰਦਾ ਪੂਰਾ।
ਟਾਇਰ ਵੀ ਭਾਈ ਬਦਲਤਾ, ਕਿਉਂਕਿ ਫਿਰ ਰਾਜਸਥਾਨ ਵਾਲਿਆਂ ਨੂੰ ਕੀ ਮੂੰਹ ਦਿਖਾਉਂਦਾ ਵੀ ਟਾਇਰ ਘੋਨਾ ਮੋਨਾ ਹੀ ਲਿਆਇਆ ਹੈ। ਗੱਡੀ ਦਾ ਟਾਇਰ ਨਵਾਂ ਪਾ ਲਿਆ ਉਹ ਜਿਹੜਾ ਲੈ ਕੇ ਜਿਹੜਾ ਚੱਕੀ ਫਿਰਦੇ ਸੀ ਨਾਲ। ਆਪਾਂ ਬਈ ਬਹੁਤ ਭਰਾਵਾਂ ਨੂੰ ਪੁੱਛਿਆ, ਕੋਈ ਕਿੰਨਾ ਕਹਿੰਦਾ ਸੀ ਤੇ ਕੋਈ ਕਿੰਨਾ ਕਿਲੋਮੀਟਰ ਕਹਿ ਦਿੰਦਾ ਸੀਗਾ। ਜਿੱਥੋਂ ਆਪਾਂ ਸਵੇਰੇ ਚੱਲੇ ਆ ਤੇ ਆ ਹੁਣ ਆਪਾਂ ਇੱਥੇ ਖੜੇ ਆ ਹਨਾ ਚੈੱਕ ਪੋਸਟ ਤੇ, ਤੇ ਇੱਥੋਂ ਪੂਰਾ 78 ਕਿਲੋਮੀਟਰ ਪਿਆਗਾ। ਤੇ ਜਿਹੜਾ ਉਹ ਆਗਰ ਆਇਆ ਸੀਗਾ ਸ਼ਹਿਰ, ਉੱਥੋਂ 68 ਕਿਲੋਮੀਟਰ ਹੈਗਾ ਆਗਰ ਸ਼ਹਿਰ ਤੋਂ। ਇਹ ਜਿਹੜਾ ਇਹ ਪੈਂਦਾ ਚੈੱਕ ਪੋਸਟ ਪੈਂਦਾ ਗਾ ਰਾਜਸਥਾਨ ਦਾ, 68 ਕਿਲੋਮੀਟਰ ਪੈਂਦਾ ਗਾ ਆਗਰ ਸ਼ਹਿਰ ਤੋਂ। ਆਹ ਬੋਰਡ ਤੇ ਲਿਖਿਆ ਭਾਈ, ਕਹਿੰਦੇ ਅੱਗੇ ਚੈਕਿੰਗ ਚਾਲੂ ਹੈ।
ਬੜੀਆਂ ਹੱਦਾਂ ਦੇਖ ਲਈਆਂ ਜੀ, ਕਿੰਨੇ ਭਾਈ ਆਪਾਂ ਰਾਜ ਦੇਖ ਲਏ, ਸਟੇਟਾਂ ਦੇਖ ਲਈਆਂ ਕਿੰਨੀਆਂ ਹੀ, ਪਰ ਇੱਥੇ ਸਖਤਾਈ ਥੋੜ੍ਹੀ ਜਿਹੀ ਵੱਧ ਹੁੰਦੀ ਹੈਗੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। MP ਤੋਂ ਜਦ ਰਾਜਸਥਾਨ ਨੂੰ ਜਾਂਦੇ ਆ ਜਾਂ ਇੱਧਰੋਂ ਅਗਾਂਹ ਪਛਾਂ ਨੂੰ ਕਿੱਧਰੇ ਮਰਜ਼ੀ ਜਾਂਦੇ, ਕਿੱਧਰ ਮਰਜ਼ੀ ਜਾਈਏ ਅਗਾਂਹ ਪਛਾਂ ਨੂੰ, ਤੇ ਚੈੱਕ ਥੋੜ੍ਹਾ ਜਿਹਾ ਇੱਥੇ ਜ਼ਿਆਦਾ ਕਰਦੇ ਹੈਗੇ। ਆਓ ਖੜ੍ਹੇ ਆ ਪੁਲਿਸ ਵਾਲੇ ਭਰਾ। ਹੁਣ ਆਪਾਂ ਭਾਈ ਪੂਰੀ ਹੱਦ ਤੇ ਖੜ੍ਹੇ ਆਂਗੇ ਤੇ ਆਹ ਨਦੀ ਪੈਂਦੀ ਹੈ, ਇਹ ਚਮਲੀ, ਕਿਆ ਨਾਮ ਹੈ ਜੀ ਨਦੀ ਕਾ?
हाँ।
चौली नदी, चौली।
ਚਮਲੀ ਨਦੀ, ਚਮਲੀ ਨਦੀ ਹੈ ਜੀ ਇਹ। ਇਧਰਲੇ ਖੱਬੇ ਹੱਥ ਰਹਿ ਜਾਂਦਾ ਆਪਣੇ ਮੱਧ ਪ੍ਰਦੇਸ਼ ਤੇ ਇੱਧਰ ਰਹਿ ਗਿਆ ਇੱਧਰ ਰਾਜਸਥਾਨ।
हाँ, इधर राजस्थान है।
ਇਹ ਚੰਬਲੀ ਇੱਥੇ ਪਿੰਡ ਵੀ ਹੈਗਾ, ਪਹਿਲਾ ਪਿੰਡ ਹੀ ਜਿਹੜਾ ਪਊਗਾ ਅੱਗੇ ਰਾਜਸਥਾਨ ਦੇ ਵਿੱਚ ਚੰਬਲੀ ਪਿੰਡ ਪੈ ਜਾਂਦਾ, ਹਨਾ ਜੀ। ਐਦਾਂ ਭਾਈ ਗੱਲ ਹੈਗੀ, ਇਹ ਸਹੀ ਹੱਦ ਹੈਗੀ। ਜੇ ਆਪਾਂ ਇੱਧਰੋਂ ਰਾਜਸਥਾਨ ਕਨੀਓਂ ਆਈਏ ਤਾਂ ਇੱਥੇ ਰਾਜਸਥਾਨ ਦੀ ਹੱਦ ਜਿਹੜੀ ਖਤਮ ਹੋ ਜਾਂਦੀ ਹੈ ਤੇ ਮੱਧ ਪ੍ਰਦੇਸ਼ ਦੀ ਹੱਦ ਸ਼ੁਰੂ ਹੁੰਦੀ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਜੀ? ਰਾਜਸਥਾਨ ਸ਼ੁਰੂ ਹੋ ਗਿਆ,
ये राजस्थान शुरू हो गया अब।
ਰਾਜਸਥਾਨ ਸ਼ੁਰੂ ਹੋ ਗਿਆ।
मैं लगो आज दो।
ठीक है जी, ठीक। आप कहाँ से, राजस्थान या मध्य प्रदेश?
राजस्थान, राजस्थान।
राजस्थान से, राजस्थान। ਠੀਕ ਹੈ ਜੀ, ਸ਼ੁਕਰੀਆ। ਸਮਾਂ 8 ਵੱਜ ਗਏ ਜੀ ਤੇ ਆਪਾਂ ਹੈਗੇ ਆਂਗੇ ਸ਼ਹਿਰ ਪਾਟਨ ਦੇ ਵਿੱਚ ਤੇ ਆਪਾਂ ਭਾਈ ਗਾਂਹ ਨੂੰ ਜਾਈ ਜਾਂਦੇ ਸਿੱਧਾ ਕੋਟੇ ਕਣੀ। ਵੱਡੀ ਸੜਕ ਤੇ ਚੜ੍ਹ ਗਏ ਸੀ ਜਿਹਤੇ ਕੋਈ ਨਾ ਪੈਟਰੋਲ ਪੰਪ ਆਉਂਦਾ ਤੇ ਨਾ ਕੋਈ ਢਾਬਾ ਆਉਂਦਾ ਰੁਕਣ ਵਾਸਤੇ। ਉਹਦਾ ਸ਼ੁਕਰ ਹੈ ਜੀ ਇੱਕ ਕੱਟ ਆ ਗਿਆ ਛੋਟਾ ਜਿਹਾ ਤੇ ਉੱਥੋਂ ਆਪਾਂ ਥੱਲੇ ਨੂੰ ਹੋ ਗਏ, ਤੇ ਨਹੀਂ ਤਾਂ ਕੋਟੇ ਤੱਕ 90 ਕਿਲੋਮੀਟਰ ਆਪਾਂ ਨੂੰ ਉਹਦੇ ਤੇ ਹੀ ਜਾਣਾ ਪੈਂਦਾ ਸਾਰੀ ਰਾਤ। ਤੇ ਫਿਰ ਭਾਈ ਜਗ੍ਹਾ ਲੱਭੀ ਜਾਂਦੇ ਸੀ ਕੋਈ ਤੰਬੂ ਲਾਉਣ ਵਾਸਤੇ, ਤੇ ਫਿਰ ਜਗ੍ਹਾ ਨਹੀਂ ਮਿਲੀ। ਬਹੁਤ ਟਾਈਮ ਫਿਰਦੇ ਰਹੇ ਇੱਦਾਂ ਹੀ ਆਲੇ ਦੁਆਲੇ, ਕਿਉਂਕਿ ਨਾ ਪੈਟਰੋਲ ਪੰਪ ਵੀ ਪਿੱਛੇ ਰਹਿ ਗਏ ਸੀ, ਨਾ ਕੋਈ ਢਾਬਾ ਮਿਲਿਆ। ਤੇ ਆ ਜਿਹੜੇ ਭਰਾ ਸਾਈਕਲ ਰੋੜੀ ਜਾਂਦੇ ਆ, ਤੇ ਇਹ ਹੈਗੇ ਇੱਥੇ ਪੜ੍ਹਦੇ, ਇਸ ਸ਼ਹਿਰ ਦੇ ਵਿੱਚ ਪੜ੍ਹਦੇ ਆ, ਤੇ ਇਹਨਾਂ ਕੋਲੇ ਕਮਰਾ ਕਿਰਾਏ ਤੇ ਲਿਆ ਹੋਇਆਗਾ। ਇਹ ਦੋ ਜਾਣੇ ਆ, ਇਹ ਕਹਿੰਦੇ ਭਾਈ ਸਾਡੇ ਕੋਲੇ ਜਗ੍ਹਾ ਹੈਗੀ ਆ ਵਾਧੂ ਆ ਕਮਰਿਆਂ ਦੇ ਵਿੱਚ, ਤੇ ਕਹਿੰਦੇ ਤੁਸੀਂ ਸਾਡੇ ਕੋਲੇ ਰਾਤ ਕੱਟੋ ਅੱਜ। क्या नाम है भैया आपका?
अंकित मीणा जी।
अंकित मीना जी। आपके यहाँ पढ़ते हो आप?
हाँ, पढ़ाई करते हैं।
ठीक है, पढ़ाई करते हो। तो आपके पास जगह है सोने के लिए?
हाँ, जगह है, रूम है हमारे पास।
अच्छा, रूम है, हाँ, किराए पे लिया हुआ है।
हाँ, किराए पर है।
ठीक है, तो चलो भैया आगे लाइट में जाके ना वहाँ बात करते हैं जहाँ थोड़ा अंधेरा ज़्यादा है। ਇਹ ਭਾਈ ਹੁਣੇ ਆਪਣਾ ਸਾਈਕਲ ਲਈ ਜਾਂਦੇ ਹੈਗੇ, ਰੋੜੀ ਜਾਂਦੇ ਹੈਗੇ ਜੀ। ਇੱਕ ਹੋ ਜਾਂਦਾਗਾ ਬਾਈ।
ਚਲੋ ਚਲੋ ਜੀ, ਅੱਜ ਦੀ ਰਾਤ ਭਾਈ ਆਪਾਂ ਆਹ ਕਮਰੇ ਦੇ ਵਿੱਚ ਕੱਟਾਂਗੇ ਤੇ ਉਹਨਾਂ ਬਾਈਆਂ ਨਾਲ ਆਏ ਆ ਜੀ। ਤੇ ਆਹ ਕਮਰਾ ਉਹਨਾਂ ਕੋਲੇ ਖਾਲੀ ਪਿਆ ਸੀ, ਉਹ ਪੜਨ ਵਾਲੇ ਆਗੇ ਆ, ਪਰਲੇ ਪਾਸੇ ਰਹਿੰਦੇ ਆਗੇ ਉਹ, ਸਾਹਮਣੇ ਵਾਲੇ ਪਾਸੇ ਉਹ ਕਮਰਾ ਭਾਈ ਸਾਹਮਣੇ ਵਾਲਾ ਉਹਨਾਂ ਦਾ ਕਮਰਾ ਗਾ ਤੇ ਇੱਧਰ ਆਪਾਂ ਨੂੰ ਤਾੜਤਾ ਉਹਨਾਂ ਨੇ। ਹਰਪਾਲ, ਬੈੱਡ ਪੱਕੇ ਲੱਗਿਆ ਹੋਇਆਗਾ, ਇਹ ਮਿਸਤਰੀ ਦਾ ਬਣਾਇਆ ਹੋਇਆ ਨਾ, ਚਨਾਈ ਵਾਲੇ ਦਾ। ਨਾ ਨਾ ਇਹਨੂੰ ਕੁਛ ਹੋਵੇ, ਆਈ ਰਹੂ ਸਾਰੀ ਉਮਰ ਇਹ। ਵਧੀਆ ਆਪਣੇ ਵਾਸਤੇ ਲੋਟ ਆ, ਤਿੰਨੇ ਇਹਦੇ ਤੇ ਘੁਸ ਕੇ ਪੈ ਜਾਗੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਜੀ ਗੁਰਜੋਤ ਸਿੰਘ ਤੇ ਇਹ ਆਪਣਾ ਲੁਧਿਆਣੇ ਤੋਂ ਆ ਜੀ ਬੱਚਾ। ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ। ਇੱਕ ਆਹ ਹੋਰ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਸਾਹਿਲਪ੍ਰੀਤ ਸਿੰਘ, ਇਹ ਤਰਨ ਤਾਰਨ ਤੋਂ ਆ ਜੀ ਤੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਭਾਈ ਵਿਆਹ ਦੀ ਵਰ੍ਹੇਗੰਢ ਹੈਗੀ, ਨਾਮ ਹੈਗਾ ਗੁਰਿੰਦਰ ਸਿੰਘ ਤੇ ਕੁਲਵਿੰਦਰ ਕੌਰ ਤੇ ਬਾਬਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਐਸੇ ਤਰ੍ਹਾਂ ਪਰਿਵਾਰ ਹੱਸਦਾ ਵਸਦਾ ਵਧੀਆ ਰਹੇ। ਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।